ਹਾਂਜੀ, ਇਹ ਦੇਖੋ, ਇਹ ਨੇ ਕਡਲ ਬਾਕਸ, ਆਪਣੇ ਦੇਸੀ ਕਡਲ ਬਾਕਸ। ਤੇ ਆਪਾਂ ਦੱਸਿਆ ਸੀ ਵੀ ਪਾਵਾਂਗੇ ਵੀਡੀਓ ਆਪਾਂ ਕਡਲ ਬਾਕਸ ਉੱਪਰ ਡਿਟੇਲ ਨਾਲ, ਤੇ ਅੱਜ ਇਹ ਆਪਣੀ ਖੁਦ ਹੀ ਮੇਰੇ ਘਰ ਦੀ ਵੀਡੀਓ ਹੈ ਜੀ। ਇਹ ਆਪਣੀ ਗਾਂ ਸੂਪੀ, ਵੱਡੀ ਗਾਂ ਜਰਸੀ ਜਿਹੜੀ ਕਹਿੰਦੇ ਆ, ਸੱਤਵੇਂ ਕੁ ਸੂਏ ਸੂਈ ਹੈ ਇਹ। ਤੇ ABS ਦੇ ਰੋਮਿਓ ਦੀ ਵੱਛੀ ਦਿੱਤੀ ਨੇ ਸੈਕਸਡ ਸੀਮਨ ਦੀ। ਇਹ ਸੱਤਵੇਂ ਸੂਏ ਵੀ ਦੇਖੋ ਸੈਕਸਡ ਤੇ ਗੱਭਣ ਹੋਈ, ਤੇ ਅੱਜ ਇਹ ਵਧੀਆ ਸੂਪੀ, ਤਿਆਰੀ ਬਹੁਤ ਸੋਹਣੀ ਆ। ਇਹਦੀ ਐਵਰੇਜ ਜੋ ਕਪੈਸਿਟੀ ਆ ਹੁਣ ਚੱਲ ਰਹੀ ਇਹ 38 ਕੁ ਲੀਟਰ ਦੀ ਇਹਦੇ ਪਿਛਲੇ ਸੂਏ ਕਪੈਸਿਟੀ ਹੈ। ਤੇ ਜਦੋਂ ਡਰਾਈ ਕਰੀ ਸੀ ਦੁੱਧੋਂ ਆਪਾਂ ਇਹ ਗਾਂ, ਤੇ ਇਹਨੇ ਆਪਣੇ ਕੋਲੇ 18 ਕੁ ਲੀਟਰ ਤੋਂ ਆਪਾਂ ਇਹਨੂੰ ਫੀਡ ਘਟਾਈ ਸੀ ਤੇ ਦੁੱਧੋਂ ਡਰਾਈ ਕਰੀ ਸੀ। ਤੇ ਗੱਲ ਆਪਾਂ ਹੁਣ ਜਿਹੜੀ ਮੇਨ ਵੀਡੀਓ ਦਾ ਆਪਣਾ ਮਕਸਦ ਅੱਜ ਦਾ, ਇਹ ਵੀਡੀਓ ਥੋੜ੍ਹੀ ਮੈਂ ਜਾਣ ਕੇ ਲੌਂਗ ਵੀਡੀਓ ਬਣਾਈ ਹੈ। ਵੈਸੇ ਤਾਂ ਆਪਣਾ ਇਹ ਜਿਹੜਾ ਸ਼ਾਰਟ ਪਾਈ ਨੇ, ਪਹਿਲਾਂ ਆਪਾਂ ਜ਼ਿਆਦਾਤਰ ਸ਼ਾਰਟ ਵੀਡੀਓ ਦੇਖਣਾ ਪਸੰਦ ਕਰਦੇ ਨੇ ਜ਼ਿਆਦਾਤਰ ਭਰਾ, ਹੁਣ ਜਿੰਨੇ ਵੀ ਕਿਸਾਨ ਭਰਾ ਨੇ ਜਾਂ ਪਸ਼ੂ ਪਾਲਕ ਵੀਰ ਨੇ, ਜਿੰਨੇ ਵੀ ਕੋਈ ਵੀ ਵੀਰ ਆ, ਹੁਣ ਸ਼ਾਰਟ ਵੀਡੀਓ ਦੇਖਣੀ ਪਸੰਦ ਕਰਦਾ। ਤਾਂ ਇਹਦੇ ਵਿੱਚ ਬਹੁਤ ਮਹੱਤਵਪੂਰਨ ਜਾਣਕਾਰੀ ਆ ਕਡਲ ਬਾਕਸ ਬਾਰੇ। ਜਿੰਨੇ ਵੀ ਫੋਰਨ 'ਚ ਡੇਅਰੀ ਫਾਰਮ ਨੇ, ਉਹ ਹੁਣ ਜਦੋਂ ਵੀ ਬੱਚਾ ਜਨਮ ਲੈਂਦਾ, ਪਹਿਲਾਂ ਜੋ ਸਾਇੰਸ ਸੀ ਉਹ ਲਗਭਗ ਹੁਣ ਫੇਲ ਹੋ ਚੁੱਕੀ ਹੈ, ਉਹ ਚੇਂਜ ਹੋ ਚੁੱਕੀ ਹੈ ਕਹਿ ਸਕਦੇ ਹਾਂ, ਫੇਲ ਨਹੀਂ ਹੋਈ। ਪਹਿਲਾਂ ਆਪਾਂ ਵੱਛੀ ਨੂੰ ਤੋੜ ਲੈਂਦੇ ਸੀ ਨਾਲ ਦੀ ਨਾਲ ਮਾਂ ਤੋਂ, ਕਿਉਂਕਿ ਉਹਨੂੰ ਅਲੱਗ ਪਾਲਣਾ ਸੀ ਆਪਾਂ, ਬੱਚਾ ਉਹਨੂੰ ਦਿਖਾਉਂਦੇ ਵੀ ਨਹੀਂ ਸੀ ਵੀ ਉਹ ਜ਼ਿਆਦਾ ਉਸਦਾ ਤੇ ਉਹ ਨਾ ਕਰੇ, ਤੇ ਆਪਾਂ ਪਹਿਲਾਂ ਹੀ ਬੱਚੇ ਨੂੰ ਪਾਸੇ ਕਰ ਲੈਂਦੇ ਸੀ। ਉਹ ਹੁਣ ਥਿਊਰੀ ਗਲਤ ਚੇਂਜ ਹੋ ਗਈ ਜੀ। ਬੱਚੇ ਨੂੰ ਅੱਗੇ ਰੱਖਣਾ ਬਹੁਤ ਜ਼ਰੂਰੀ ਆ। ਫੋਰਨ 'ਚ ਜਿੰਨੇ ਵੀ ਡੇਅਰੀ ਫਾਰਮ ਨੇ, ਕਾਵਿੰਗ ਹੁੰਦੀ ਹੈ ਜਦੋਂ, ਤਾਂ ਉਹ ਬੱਚੇ ਨੂੰ ਨਾਲ ਦੀ ਨਾਲ ਇੱਕ ਕਡਲ ਬਾਕਸ ਬਣਿਆ ਹੁੰਦਾ ਅੱਗੇ, ਜੋ ਖੁਰਨੀ ਵਿੱਚ ਹੀ ਲੱਗਿਆ ਹੁੰਦਾ, ਜਿੱਥੇ ਆਪਾਂ ਪਾਈਪ ਲਾ ਕੇ ਬਣਾਇਆ ਹੁੰਦਾ ਉਹਨਾਂ ਦਾ, ਉਹਦੇ ਵਿੱਚ ਰੱਖਦੇ ਨੇ। ਉਹਦੇ ਉੱਪਰ ਆਪਣਾ ਜੋ ਵੀ ਹੈ TMR ਉਸ ਖਾਂਦਾ ਪਸ਼ੂ, ਉਹਦੇ ਉੱਪਰ ਲਗਾ ਦਿੰਦੇ ਨੇ। ਤਾਂ ਉਸਦਾ ਫਾਇਦਾ ਕੀ ਹੁੰਦਾ? ਇਹ ਪਸ਼ੂ ਜਲਦੀ ਪੀਕ 'ਤੇ ਜਾਏਗਾ, ਪ੍ਰੋਡਕਸ਼ਨ 'ਚ ਵੀ ਵਾਧਾ ਹੋਵੇਗਾ ਇਸਦਾ, ਅਤੇ ਇਸ ਦਾ ਜੋ ਇਨਟੇਕ ਹੈ ਉਹ ਬੜਾ ਵਧੀਆ ਹੋ ਜਾਣਾ। ਉਹ ਕਿਸ ਤਰ੍ਹਾਂ ਹੋਣਾ? ਜੋ ਬੱਚੇ ਉੱਪਰ ਅਮਿਊਨਿਟਿਕ ਫਲੂਇਡ ਲੱਗਿਆ ਆਉਂਦਾ, ਕੁਦਰਤ ਵੱਲੋਂ ਮਾਂ ਦੇ ਪੇਟ 'ਚੋਂ ਅਮਿਊਨਿਟਿਕ ਫਲੂਇਡ ਲੱਗਿਆ ਆਉਂਦਾ, ਉੱਥੇ ਮੈਂ ਅਮਿਊਨਿਟਿਕ ਫਲੂਇਡ ਦੀ ਇੱਥੇ ਗੱਲ ਕਰਦਾ, ਉਸ ਦਾ pH ਹੈ ਜੋ 7.2 ਦੇ ਆਸ-ਪਾਸ ਹੋਣਾ ਚਾਹੀਦਾ, ਤਾਂ ਉਹ ਬਹੁਤ ਵਧੀਆ। ਜੇ ਉਹਦਾ pH up down ਆਉਂਦਾ ਤਾਂ ਇਸ ਨੂੰ ਵੀ ਜੋ ਰੂਮਨ ਦੇ pH ਦੀ ਇਸ ਦੀ ਡਿਸਟਰਬੈਂਸ ਆਉਣੀ ਹੈ। ਤਾਂ ਇਸ ਦਾ ਜੋ pH ਆ 7.2 ਦੇ ਆਸ-ਪਾਸ ਹੋਣਾ ਚਾਹੀਦਾ। ਅਤੇ ਨਾਲ ਦੀ ਨਾਲ ਆਪਾਂ ਇਹਦਾ ਜੋ TMR ਉੱਪਰ ਮਲਦੇ ਹਾਂ, ਇਹਦੇ ਦੇਖੋ ਇਹਦੇ ਉੱਪਰ ਲਾਇਆ ਸੀ ਸਾਰਾ TMR, ਇਹ ਸਾਰਾ ਚੱਟ ਗਈ ਉੱਪਰੋਂ, ਸਾਰਾ ਖਾ ਗਈ ਨਾਲ ਦੀ ਨਾਲ। ਤਾਂ ਇਸ ਨਾਲ ਜੋ ਜਦੋਂ ਰੂਮਨ ਦਾ pH balance ਹੋ ਜਾਂਦਾ ਗਾ ਇਹਦੇ ਨਾਲ, ਇਮਿਊਨਿਟਿਕ ਫਲੂਇਡ ਨਾਲ ਉਹ ਚੱਟਦੀ ਹੈ, ਤਾਂ ਉਹਦੇ ਨਾਲ ਕੀ ਹੁੰਦਾ, ਇਸ ਦਾ ਇਨਟੇਕ ਪਸ਼ੂ ਦਾ ਬਹੁਤ ਵਧੀਆ ਹੋ ਜਾਂਦਾ, ਤਾਂ ਉਹ ਜਲਦੀ ਵਧੀਆ ਖਾਊਗਾ, ਕਿਉਂਕਿ ਆਪਾਂ ਜਾਣਦੇ ਹਾਂ ਵੀ ਕਾਵਿੰਗ ਟਾਈਮ ਭੁੱਖ ਘਟਦੀ ਹੈ ਪਸ਼ੂ ਦੀ। ਤਾਂ ਉਹ ਵਧੀਆ ਖਾਊਗਾ, ਛੇਤੀ ਖਾਣ ਲੱਗੂਗਾ, ਇਨਟੇਕ ਵਧੀਆ ਲਊਗਾ, ਤਾਂ ਪ੍ਰੋਡਕਸ਼ਨ ਵੀ ਵਧੀਆ ਹੋਊਗੀ। ਅਤੇ ਜੋ ਉਸ ਦੀਆਂ ਰਿਕੁਆਇਰਮੈਂਟਸ ਨੇ, ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ ਵੀ ਤਾਜ਼ੇ ਸੂਏ ਪਸ਼ੂ ਨੂੰ high energy, high protein, high glucose ਖੁਰਾਕ ਚਾਹੀਦੀ ਹੈ, ਤਾਂ ਉਹ ਸਾਰੀਆਂ ਛੇਤੀ ਪੂਰੀਆਂ ਹੋਣਗੀਆਂ ਜੇ ਉਹ ਇਨਟੇਕ ਫੁੱਲ ਲਵੇਗਾ ਪਸ਼ੂ। ਤਾਂ ਆਪਾਂ ਇਸ ਨੂੰ ਇਹ ਜ਼ਰੂਰੀ ਆ। ਹੁਣ ਇਹ ਚੀਜ਼ਾਂ ਬਹੁਤ ਜ਼ਰੂਰੀ ਹੋ ਗਈਆਂ ਨੇ। ਅਤੇ ਬੱਚੇ ਨੂੰ ਆਪਾਂ ਹੇਠਾਂ ਕਿਉਂ ਨਹੀਂ ਰੱਖਣਾ, ਕਡਲ ਬਾਕਸ 'ਚ ਕਿਉਂ ਰੱਖਣਾ, ਇਹ ਵੀ ਇੱਕ ਬੜੀ ਜ਼ਰੂਰੀ ਇਹ 'ਚ ਪੁਆਇੰਟ ਆ ਕਿ ਜੋ ਆਪਾਂ ਹੇਠਾਂ ਰੱਖਦੇ ਹਾਂ। ਇੱਥੇ ਦੇਖੋ ਅਸੀਂ ਪਰਾਲੀ ਰੱਖੀ ਸੀ, ਕਿਉਂ ਪੱਕਾ ਥਾਂ, ਪਰਾਲੀ 'ਤੇ ਇਹ ਬੈਠੀ ਤਾਂ ਬਹੁਤ ਖੁਸ਼ ਹੋ ਕੇ, ਪਰ ਫਿਰ ਵੀ ਬੈਕਟੀਰੀਆ ਜੋ ਪਰਾਲੀ 'ਚ ਆ ਜਾਂ ਆਪਣਾ ਮਿੱਟੀ ਵਿੱਚ ਹੁੰਦਾ ਜਾਂ ਧਰਤੀ 'ਤੇ ਹੁੰਦਾ, ਕਿੰਨੀ ਵੀ ਆਪਾਂ ਸਫਾਈ ਰੱਖ ਲਈਏ, ਉਹ ਬੈਕਟੀਰੀਆ ਲੱਗਦਾ ਅਤੇ ਉਹਨੂੰ ਚੱਟ ਕੇ ਪਸ਼ੂ ਜਦੋਂ ਆਪਣੇ ਅੰਦਰ ਲੈਂਦਾ ਤਾਂ ਉਹ ਬਿਮਾਰੀਆਂ ਦਾ ਕਾਰਨ ਬਣਦਾ ਜਾਂ ਡਿਸਟਰਬੈਂਸ ਤਾਂ ਦਿੰਦਾ, ਉਸ ਦੀ ਡਿਫੈਂਸ ਬੈਕਟੀਰੀਆ ਨਾਲ ਲੜਦੀ ਹੈ ਜਦੋਂ ਆਪਾਂ ਜ਼ਿਆਦਾ ਹੀ ਬੈਕਟੀਰੀਆ ਪਸ਼ੂ ਦੇ ਅੰਦਰ ਜਾਂਦਾ। ਤਾਂ ਕੋਸ਼ਿਸ਼ ਇਹ ਕਰੋ ਵੀ ਆਪਾਂ ਜਾਂ ਤਾਂ ਕਡਲ ਬਾਕਸ ਪੱਕਾ ਬਣਾਇਆ ਹੋਵੇ, ਜਿਹੜੇ ਵਧੀਆ ਡੇਅਰੀ ਫਾਰਮ ਨੇ, ਵੱਡੇ ਡੇਅਰੀ ਫਾਰਮ ਨੇ, ਜਾਂ ਇਸ ਤਰ੍ਹਾਂ ਪਲਾਸਟਿਕ ਦਾ ਆਪਾਂ ਢੋਲਾ ਜੋ ਵੱਢ ਕੇ ਇਹਦੀ ਆਪਾਂ ਇੱਕ ਖੇਲ ਵੀ ਬਣਾ ਸਕਦੇ ਹਾਂ, ਪਾਣੀ ਵੀ ਇਹਦੇ ਵਿੱਚ ਆਪਾਂ 24 ਘੰਟੇ ਨਾਲ ਲਾ ਸਕਦੇ ਹਾਂ ਪਸ਼ੂ ਦੇ ਉੱਪਰ। ਅਤੇ ਸਭ ਤੋਂ ਪਹਿਲਾਂ ਆਪਾਂ ਨਾੜੂਆ ਇਹਦਾ ਬੰਨ੍ਹਤਾ ਸੀ ਅਤੇ ਇਹ ਤੋਂ ਬਚਾਅ ਵੀ ਰੱਖਣਾ ਵੀ ਨਾੜੂਆ ਨਾ ਇਹ ਚੱਟੇ, ਇਸ ਦੀ ਬੜੀ ਗੌਰ ਕਰਨੀ ਜ਼ਰੂਰੀ ਹੁੰਦੀ ਹੈ। ਸਭ ਤੋਂ ਪਹਿਲਾਂ ਆਪਾਂ ਨਾੜੂਆ ਬੰਨ੍ਹਣਾ ਕਟਲ ਬਾਕਸ ਵਿੱਚ ਰੱਖ ਕੇ, ਅਤੇ ਇਸ ਨਾਲ ਜੋ ਆਪਣੀ ਬਿਮਾਰੀ ਵੀ ਘੱਟ ਪੈਣੀ ਹੈ ਬੱਚੇ ਨੂੰ ਵੀ ਅਤੇ ਮਾਂ ਨੂੰ ਵੀ। ਤਾਂ ਜੋ ਗੰਦਾ ਮੰਦਾ ਥੱਲਿਓਂ ਕੋਈ ਵੀ ਗੰਦਾ ਬੈਕਟੀਰੀਆ ਉਹ ਨਹੀਂ ਲੱਗਦਾ, ਤਾਂ ਪਸ਼ੂ ਤੰਦਰੁਸਤ ਰਹਿੰਦਾ। ਤਾਂ ਠੀਕ ਹੈ ਜੀ, ਦੱਸਣਾ ਇਹ ਵੀਡੀਓ ਕਿਸ ਤਰ੍ਹਾਂ ਲੱਗੀ। ਤਾਂ ਆਪਾਂ ਗਾਂ ਵੀ ਦਿਖਾਵਾਂਗੇ ਇਸ ਵਾਰ ਵੀ ਕਿੰਨੇ ਕੁ ਦੁੱਧ 'ਤੇ ਰਹਿੰਦੀ ਹੈ ਇਹ, ਕਿੰਨੀ ਕੁ ਐਤਕੀਂ ਪ੍ਰੋਡਕਸ਼ਨ ਦਿੰਦੀ ਹੈ। ਅਤੇ ਇਹ ਆਪਾਂ ਤੁਹਾਨੂੰ ਦੱਸ ਦਈਏ ਜੀ, ਇਹ ਗਾਂ ਸੀ ਜੋ ਆਪ ਖੁਦ ਇਹ ABS ਦੇ ਲੇਜ਼ਰ ਬੁੱਲ ਦੀ ਸੀ, ਉਹਦਾ 5600 ਰਿਕਾਰਡ ਹੁੰਦਾ ਸੀ, ਪਰ ਜਦੋਂ ਦੇ ਆਪਾਂ ਮੈਪਲੀ ਨਾਲ ਜੁੜੇ ਹਾਂ, ਇਹ ਆਪਣੇ ਰਿਕਾਰਡ ਤੋਂ ਉੱਪਰ ਗਈ ਆ। ਇਹਨੇ 38 ਕਿਲੋ ਲੀਟਰ ਪੀਕ 'ਤੇ ਦਿੱਤਾ ਅਤੇ 18 ਕਿਲੋ 'ਤੇ ਆਪਾਂ ਇਹ ਡਰਾਈ ਕਰੀ ਆ, ਤਾਂ ਇਹ ਆਪਣੇ ਰਿਕਾਰਡ ਤੋਂ ਉੱਪਰ ਇਹਨੇ ਦੁੱਧ ਦਿੱਤਾ ਜਿੰਨੇ ਇਸ ਦੀ ਪੀਕ ਯੀਲਡ ਸੀ, ਜਿਹੜੇ ਸੀਮਨ ਦੀ ਇਹ ਖੁਦ ਇਹ ਆਪ ਗਾਂ ਜਿਹਦੀ ਸੀਮਨ ਦੀ ਧੀ ਹੈ ਇਹ। ਠੀਕ ਹੈ ਜੀ। ਅਤੇ ਆਪਣੀ ਆ ਗਈ ਰੋਮੀਓ ਦੀ, ਅਤੇ ਪਹਿਲਾਂ ਵੀ ਇਹਦੀ ਧੀ ਇੱਕ ਰੋਮੀਓ ਦੀ ਹੈ, ਉਹ ਅੱਗੇ ਬੈਠੀ ਹੈ, ਉਹ ਆਪਣੀ ਸਾਲ ਦੇ ਕਰੀਬ ਹੋ ਗਈ ਅਤੇ ਉਹਨੇ ਕਈ ਵਾਰ ਹੀਟ ਕੱਢ ਚੁੱਕੀ ਆ, ਉਹਦੇ ਆਪਾਂ ਹਜੇ ਟੀਕਾ ਭਰਿਆ ਨਹੀਂ, ਅੱਗੇ ਜਾ ਕੇ ਭਰਾਂਗੇ। ਤਾਂ ਇਹ ਵੀ ਰੋਮੀਓ ਦੀ ਆਈ ਆ, ਕਿਉਂਕਿ ਮੈਨੂੰ ਬੈਸਟ ਲੱਗਿਆ ਵੀ ਰੋਮੀਓ ਬੈਸਟ ਆ, ਤਾਂ ਆਪਾਂ ਦੁਬਾਰਾ ਵੀ ਇਹਦੇ ਸੈਕਸਡ ਰੋਮੀਓ ਲਾਇਆ। ਉਹ ਪਹਿਲਾਂ ਵੀ ਇਹਦੀ ਰੋਮੀਓ ਦੀ ਸੈਕਸਡ ਦੀ ਹੈ ਪਿਛਲੇ ਸਾਲ ਦੀ, ਇਸ ਵਾਰੀ ਆਪਣੇ ਰੋਮੀਓ ਦੀ ਸੈਕਸਡ ਦੀ ਵੱਛੀ ਆਈ ਆ। ਅਤੇ ਵੱਛੀ ਬਾਰੇ ਵੀ ਦੱਸਣਾ ਜੀ ਕਿਸ ਤਰ੍ਹਾਂ ਨੇ ਕਰੈਕਟਰ। ਹੁਣ ਤਾਂ ਇਹ ਉੱਠਣ ਨੂੰ ਕਾਹਲੀ ਆ, ਕਿਉਂਕਿ ਹੋ ਗਿਆ ਅੱਧਾ ਘੰਟੇ ਦੇ ਕਰੀਬ ਇੱਥੇ ਜਨਮ ਨੂੰ। ਅਤੇ ਹੁਣ ਆਪਾਂ ਇਹਨੂੰ ਦੁੱਧ ਪਿਲਾਉਂਦੇ ਹਾਂ ਕੱਢ ਕੇ। ਠੀਕ ਹੈ ਜੀ, ਜੁੜੇ ਰਹਿਣ ਲਈ ਧੰਨਵਾਦ। ਜੇ ਵੀਡੀਓ ਚੰਗੀ ਲੱਗੇ ਅੱਗੇ ਸ਼ੇਅਰ ਕਰਨਾ, ਅਤੇ ਜੇ ਕੋਈ ਗੱਲਬਾਤ ਕਿਹੜੀ ਗੱਲ ਤੁਹਾਨੂੰ ਚੰਗੀ ਲੱਗੀ ਅੱਜ ਦੀ ਵੀਡੀਓ 'ਚ ਤਾਂ ਉਹ ਕਮੈਂਟ ਵਿੱਚ ਜ਼ਰੂਰ ਦੱਸਣਾ ਜੀ। ਧੰਨਵਾਦ ਜੀ।